ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਕੀਰਤ ਸਿੰਘ ਤੁਹਾਡੇ ਆਪਣੇ YouTube channel Khulle manch ਤੇ ਤੁਹਾਡਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਗੁਰੂ ਸਾਹਿਬ ਦੇ ਇੱਕ ਛੋਟੇ ਜਿਹੇ ਪਿੰਡ ਸਰੂਪ ਸਿੰਘ ਵਾਲਾ ਪਿੰਡ ਮੌਜੂਦ ਹਾਂ। ਇੱਥੇ ਸੇਵਾਦਾਰਾਂ ਵੱਲੋਂ ਅੱਜ ਮਿੱਟੀ ਦੀ ਸੇਵਾ ਕੀਤੀ ਜਾ ਰਹੀ ਹੈ। ਆਓ ਤੁਹਾਡੀ ਆਪਾਂ ਪਿੰਡ ਵਾਲਿਆਂ ਨਾਲ ਕੋਈ ਗੱਲਬਾਤ ਤੇ ਵਾਰਤਾਲਾਪ ਕਰਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ
ਆਪਾਂ ਇਸ ਟਾਈਮ ਕਿੱਥੇ ਮੌਜੂਦ ਹਾਂ ਤੇ ਤੁਹਾਡਾ ਸ਼ੁਭ ਨਾਮ ਕੀ ਹੈ ਬਾਈ?
ਬਈ। ਮੇਰਾ ਨਾਮ ਪ੍ਰਦੀਪ ਸਿੰਘ ਆ, ਮੇਰਾ ਪਿੰਡ ਸਰੂਪ ਸਿੰਘ ਵਾਲਾ, ਹਲਕਾ ਸਾਡਾ guruharsahai ਆ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਹੂੰ ਅੱਛਾ, ਤੇ ਆ ਜਿਹੜੀ ਆਪਾਂ ਅੱਜ ਮਿੱਟੀ ਦੀ ਸੇਵਾ ਕਰਦੇ ਪਏ ਹਾਂ, ਕਿਹੜੇ ਕਿ- ਕਿਹੜੇ ਏਰੀਆ 'ਚ ਲੈ ਕੇ ਚੱਲੇ ਆ ਤੁਸੀਂ?
ਇਹ ਬਾਈ ਅਸੀਂ ਲੈ ਕੇ ਜਾਣੀ ਆ ਹਬੀਬ ਵਾਲਾ ਬੰਨ ਹੈ ਜਿੱਥੇ, ਉੱਥੇ ਲੈ ਕੇ ਜਾਣੀ ਆ, ਕਿਉਂਕਿ ਕੱਲ, ਹਾਂਜੀ ਫਿਰੋਜ਼ਪੁਰ 'ਚ ਕੱਲ ਵੀ ਅਸੀਂ ਉੱਥੇ ਗਏ ਸੀ।
ਹਾਂ, ਹਬੀਬ ਵਾਲਾ ਫਿਰੋਜ਼ਪੁਰ। ਅੱਛਾ ਜੀ।
ਕੱਲ ਅਸੀਂ ਆਹ ਪਸ਼ੂਆਂ ਵਾਸਤੇ ਚਾਰਾ ਲੈ ਕੇ ਗਏ ਸੀ, ਤੂੜੀ ਲੈ ਕੇ ਗਏ ਸੀ ਉਧਰ, ਪਰ ਵੇਖ ਕੇ ਆਏ ਆ ਕਿ ਬਹੁਤ ਮੰਦੇ ਹਾਲ ਆ ਲੋਕਾਂ ਦੇ।
ਹਾਂ ਹੂੰ
ਉਹ ਉੱਥੇ ਵਰਤਾ ਕੇ ਆਏ ਆ। ਹੋਰ ਵੀ ਬਹੁਤ ਅਹ, ਦੂਰੋਂ ਦੂਰੋਂ ਵੀ ਆਏ ਸੀਗੇ, ਬਠਿੰਡੇ ਤੋਂ, ਹੋਰ ਬਈ ਜ਼ਿਲ੍ਹਿਆਂ ਤੋਂ ਵੀ ਆਏ ਸੀ ਲੋਕ।
ਹਾਂ ਹਾਂ ਹਾਂ।
ਤੇ- ਤੇ ਪਾਣੀ ਅਸੀਂ ਜਦੋਂ ਕੱਲ ਗਏ ਆ ਵੀ ਜਿੰਨਾ ਕੁ ਪਾਣੀ ਸੀ ਵਾਪਸੀ ਤੋਂ ਉਦੋਂ ਵੱਧ ਗਿਆ ਸੀ ਪਾਣੀ।
ਅੱਛਾ, ਤੇ ਆ ਜਿਹੜੀ ਮਿੱਟੀ ਦੀ ਮੰਗ ਹੈ ਇਹ ਉੱਥੋਂ ਦੇ ਪਿੰਡ ਵਾਲਿਆਂ ਨੇ ਕੀਤੀ ਤੁਹਾਡੇ ਕੋਲੋਂ?
ਇਹ ਉੱਥੋਂ ਦੇ ਪਿੰਡ ਵਾਲਿਆਂ ਨੇ ਕੀਤੀ ਸੀ ਕਿ ਰਾਸ਼ਨ ਪਾਣੀ ਚਲੋ ਲਈ ਆਉਂਦੇ ਆ ਲੋਕ, ਪਰ ਸਾਨੂੰ ਮਿੱਟੀ ਦੀ ਬਹੁਤ ਲੋੜ ਆ, ਕਿਉਂਕਿ ਉਹ ਜ- ਹਬੀਬ ਵਾਲੇ ਕਹਿੰਦੇ ਸੀ ਅੱਜ ਵੀ ਤਿੰਨ ਫੁੱਟ ਪਾਣੀ ਹੋਰ ਵੱਧ ਗਿਆ,
ਹਾਂ ਹਾਂ ਹਾਂ, ਹਰੀਕੇ ਪੱਤਨ ਤੋਂ ਕਹਿੰਦੇ ਆ ਖਬਰਾਂ ਆ ਰਹੀਆਂ, ਛੱਡਿਆ ਹੀ ਪਾਣੀ।
ਛੱਡਿਆ ਵਾ ਪਾਣੀ ਆ ਤੇ ਬਈ ਟੁੱਟਣ ਦਾ ਡਰ ਆ ਉਹ, ਤੇ ਆਂਦੇ ਸਰ ਮਿੱਟੀ ਦੀ ਬਈ ਬਹੁਤ ਲੋੜ ਆ।
ਹਾਂਜੀ ਹਾਂਜੀ। ਹਾਂ
ਇਸ ਕਰਕੇ ਅਸੀਂ ਅੱਜ ਆਪ ਗੱਟਿਆਂ 'ਚ ਮਿੱਟੀ ਭਰੀ ਆ ਤੇ ਲੈ ਕੇ ਜਾਣੀ ਆ ਕੱਲ ਨੂੰ, ਨਾਲ ਲੰਗਰ ਵੀ ਲੈ ਕੇ ਜਾਵਾਂਗੇ।
ਹੂੰ ਹੂੰ ਹੂੰ
ਤੇ ਅਸੀਂ ਵੀ ਬੇਨਤੀ ਵੀ ਕਰਦੇ ਆ ਜਿਹੜੇ ਵੀ ਆਹ ਵੀਡੀਓ ਵੇਖਦੇ ਆ ਲੋਕ ਬਈ ਆਪਣੇ ਪਿੰਡਾਂ 'ਚੋਂ ਬਈ ਮਿੱਟੀ ਦੀ ਸੇਵਾ ਜ਼ਰੂਰ ਕਰਨ, ਮਿੱਟੀ ਲਿਜਾਣੀ ਤਾਂ ਗੱਟਿਆਂ 'ਚ ਲੈ ਕੇ ਜਾਣ।
ਹੂੰ। ਤੁਸੀਂ ਉੱਥੋਂ ਦਾ ਲੋਕਾਂ ਦਾ ਦਰਦ ਵੇਖ ਕੇ ਆਏ ਹੋਗੇ, ਅੱਖੀ ਡਿੱਠਾ ਵੇਖ ਕੇ ਆਏ, ਕੱਲ ਗਏ ਰਹੇ ਤੁਸੀਂ, ਤੇ ਉੱਥੋਂ ਦਾ ਤੁਹਾਨੂੰ ਵੀ ਕੀ ਸਿਸਟਮ ਲੱਗਿਆ?
ਹਾਂਜੀ ਹਾਂਜੀ
ਵੀ ਲੋਕਾਂ ਨੂੰ ਸਮਝਾਓ ਜਿਹੜੇ ਆਸੇ-ਪਾਸੇ ਜਿਹੜੇ ਨਹੀਂ ਪਹੁੰਚਦੇ ਪਏ, ਵੀ ਉਹਨਾਂ ਨੂੰ ਵੀ ਇਹ ਬੇਨਤੀ ਕਰੋ ਵੀ ਤੁਸੀਂ ਵੀ ਉੱਥੇ ਦੇ ਲੋਕਾਂ ਦਾ ਹਾਲ ਦੱਸੋ, ਬਿਆਨ ਕਰੋ।
ਬਿਲ ਬਿਲਕੁਲ ਬਈ, ਕੱਲ ਅਸੀਂ ਵੇਖ ਕੇ ਆਏ ਬਈ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਕੋਈ ਬਈ ਉਹਨਾਂ ਦੇ ਅਹ, ਕੋਈ ਫਸਲ ਨਹੀਂ ਬਚੀ, ਕੋਈ ਪੱਠੇ ਨਹੀਂ, ਬਹੁਤ ਬੁਰਾ ਹਾਲ ਆ ਲੋਕਾਂ ਦਾ।
ਹੂੰ ਹੂੰ ਹੂੰ
ਜੋ ਵੀ ਮੈਂ ਕਹਿੰਦਾ ਵੀਡੀਓ ਵੇਖਦਾ ਬਈ, ਜਿਹੜੇ ਨਹੀਂ ਪਹੁੰਚੇ ਬਈ ਜ਼ਰੂਰ ਪਹੁੰਚੋ ਤੇ ਰਾਸ਼ਨ ਪਾਣੀ ਲੈ ਕੇ, ਜੋ ਵੀ ਕਹਿੰਦਾ ਵੀ ਸਰਦਾ ਪੁੱਜਦਾ ਜ਼ਰੂਰ ਬਈ ਸਹਿਯੋਗ ਦਿਓ, ਕਿਉਂਕਿ ਉਹ ਵੀ ਆਪਣੇ ਭਰਾ ਹੀ ਨੇ, ਉਹ ਵੀ ਪੰਜਾਬੀ ਪੰਜਾਬੀ ਨਾਲ ਹੀ ਖੜਨਾ ਹਨਾ।
ਹੂੰ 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 ਹੂੰ।
ਬਾਕੀ ਤਾਂ ਆਪਾਂ ਵੇਖ ਲਿਆ ਸਰਕਾਰਾਂ ਦੇ ਕੰਮ।
ਕੱਲ ਮੈਂ ਸੁਣਿਆ ਤੇ ਭਗਵੰਤ ਮਾਨ ਕੋ ਆਏ ਰਹੇ।
ਭਗਵਾਨ ਬਾਈ ਕੱਲ ਉੱਥੇ ਅਸੀਂ ਗਏ ਆ, ਸਾਡੇ ਤਿੰਨ ਘੰਟੇ ਸਾਨੂੰ ਰੋਕੀ ਰੱਖਿਆ ਤੇ ਕਿ ਅੱਗੇ ਭਗਵੰਤ ਮਾਨ ਆਇਆ ਹੁਸੈਨੀ ਵਾਲੇ, ਤੇ ਉੱਥੇ ਅਸੀਂ ਤਾਂ ਚਾਰਾ ਲੈ ਗਏ ਗਾ, ਡੰਗਰ ਉਹਨਾਂ ਦੇ ਭੁੱਖੇ ਬੈਠੇ, ਉਹ ਸਾਨੂੰ ਫੋਨ ਕਰਨ ਦੇ ਸੀ, ਤੇ ਲੰਗਰ ਪੱਕਿਆ ਪਕਾਇਆ ਸੀ ਅਹ ਟਰਾਲੀਆਂ 'ਚ, ਉਹ ਖਰਾਬ ਹੋਣ ਡਿਆ ਸੀ, ਤੇ ਤਿੰਨ ਘੰਟੇ ਸਾਨੂੰ ਉੱਥੇ ਰੋਕੀ ਰੱਖਿਆ।
ਹੂੰ ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ
ਫੇਰ ਆਇਆ ਭਗਵੰਤ ਮਾਨ, ਉਹੀ ਜਿਹੜੇ ਲੱਛਣ ਕਰਦਾ ਵਾ, ਭੁੰਜੇ ਬਹਿ ਕੇ ਪ੍ਰਸ਼ਾਦਾ ਛਕਿਆ।
ਹੂੰ ਹੂੰ। ਅੱਛਾ।
ਤੇ ਜਦੋਂ ਪ- ਪਹਿਲਾਂ ਇੰਟਰਵਿਊ ਦਿੰਦਾ ਰਿਹਾ ਹਿੰਦੀ 'ਚ, ਤੇ ਜਦੋਂ ਕਿਸੇ ਨੌਜਵਾਨ ਨੇ ਸਵਾਲ ਕੀਤਾ ਵੀ ਸਾਨੂੰ ਜਾਣ ਦਿਓ, ਸਾਨੂੰ ਤਿੰਨ ਘੰਟੇ ਹੋ ਗਏ, ਉਵੇਂ ਮਿੰਟ 'ਚ ਗੱਡੀ 'ਚ ਵੜਿਆ ਤੇ ਭੱਜ ਗਿਆ ਉੱਥੋਂ।
ਹੂੰ। ਠੀਕ ਆ।
ਤਿੰਨ ਘੰਟੇ ਸਾਨੂੰ ਉਹਨਾਂ ਨੇ ਖ- ਖੱਜਲ ਕੀਤਾ ਉੱਥੇ।
ਤੇ ਪਾਣੀ ਲੋਕਾਂ ਨੂੰ ਕੋ ਦੇ ਕੇ ਜਾਣਾ ਸੀ ਕਿ ਨਹੀਂ, ਜਿਹੜੇ ਸੇਵਾਦਾਰ ਸੀ ਉਹ ਵੀ ਤੰਗ ਕੀਤੇ।
ਨਾ ਲੋਕਾਂ ਨੂੰ ਉਹੀ ਗੱਲ ਹੈ, ਜੇ- ਜਿਹੜੇ ਦੇਣ ਆਏ ਸੀ ਉਹਨਾਂ ਨੂੰ ਤੰਗ ਕੀਤਾ, ਆਪ ਤਾਂ ਭਾਵੇਂ ਕਹੋ ਦੇਣਾ ਕਿ ਨਹੀਂ ਦੇਣਾ।
ਹਾਂ, ਠੀਕ ਆ। ਚਲੋ ਬਈ, ਮਿਹਰਬਾਨੀ ਤੁਹਾਡੀ, ਧੰਨਵਾਦ ਬਈ। ਪਿੰਡ ਸਰੂਪ ਸਿੰਘ ਵਾਲੇ ਦੇ ਖੁਦ ਸਰਪੰਚ ਸਾਹਿਬ ਸੇਵਾ ਕਰ ਰਹੇ ਨੇ, ਪੂਰਾ ਆਪਣਾ ਯੋਗਦਾਨ ਪਾ ਰਹੇ ਆ। ਆਓ ਤੁਹਾਡੀ ਆਪਾਂ ਸਰਪੰਚ ਸਾਹਿਬ ਨਾਲ ਕੋਈ ਚਾਰ ਗੱਲਾਂ।
ਸਾਂਝੀਆਂ ਕਰੀਏ। ਹਾਂਜੀ ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਹਾਂਜੀ।
ਹਾਂਜੀ, ਆਪਣਾ ਸ਼ੁਭ ਨਾਮ ਕੀ ਹੈ ਸਰਪੰਚ
ਮੇਰਾ ਨਾਮ ਲਖਵਿੰਦਰ ਸਿੰਘ ਸਰਪੰਚ ਹੈ, ਪਿੰਡ ਸਰੂਪ ਸਿੰਘ ਵਾਲਾ ਜੀ।
ਸਾਹਿਬ? ਆਪਾਂ ਕੱਲ ਵੀ ਸੇਵਾ ਲੈ ਕੇ ਗਏ ਰਹੇ ਹਾਂ ਉੱਥੇ ਆਪਾਂ ਬੰਨ ਤੇ ਫਿਰੋਜ਼ਪੁਰ ਏਰੀਏ 'ਚ।
ਹਾਂਜੀ।
ਉੱਥੋਂ ਦੇ ਤੁਸੀਂ ਹਾਲਾਤ ਦੱਸੋ ਤਾਂ ਜੋ ਹੋਰਾਂ ਲੋਕਾਂ ਨੂੰ, ਆਪਣੇ ਦਰਸ਼ਕਾਂ ਨੂੰ ਵੀ ਪਤਾ ਲੱਗ ਸਕੇ ਵੀ ਉੱਥੋਂ ਦੇ ਕਿੱਦਾਂ ਦੇ ਹਾਲਾਤ ਆ।
ਬਾਈ ਜੀ, ਉੱਥੋਂ ਦੇ ਹਾਲਾਤ ਤਾਂ ਨਾ ਬਹੁਤ ਹੀ ਜ਼ਿਆਦਾ ਮਾੜੇ ਆ।
ਹੂੰ
ਜਿਵੇਂ ਆਪਾਂ ਵੀਡੀਓ 'ਚ ਵੇਖੀ ਜਾਂਦੇ ਆ ਨਾ, ਉਸ ਤੋਂ ਵੀ ਜ਼ਿਆਦਾ ਉੱਥੋਂ ਦੇ ਹਾਲਾਤ ਮਾੜੇ ਹੋਏ ਪਏ ਆ।
ਵੀ ਅੱਖਾਂ ਅੱਖੀ ਡਿੱਠਾ ਵੇਖੇ ਸਾਰਾ ਪਤਾ ਲੱਗਦਾ।
ਅੱਖੀ ਵੇਖਿਆ ਨਾ ਤਾਂ ਵੇਖ ਕੇ ਉੱਥੇ ਨਾ ਤਾਂ ਅੱਖਾਂ 'ਚੋਂ ਹੰਝੂ ਆਉਂਦੇ ਸੀ ਵੇਖ ਵੇਖ ਕੇ ਵੀ ਇੰਨਾ ਮਾੜਾ ਹਾਲ ਹੋਇਆ ਪਿਆ ਜੀ।
ਹੂੰ
ਬਹੁਤ ਹੀ ਜ਼ਿਆਦਾ ਮਾੜਾ ਹਾਲ ਉਹਨਾਂ ਦਾ, ਮਤਲਬ ਦੱਸਿਆ ਵੀ ਨਹੀਂ ਜਾਂਦਾ ਕਿਸੇ ਕੋਲੋਂ।
ਵੀ ਘਰਾਂ 'ਚ ਵੀ ਪੂਰੀ ਤਰ੍ਹਾਂ ਪਾਣੀ ਵੜਿਆ।
ਬਹੁਤ ਜ਼ਿਆਦਾ ਪਾਣੀ ਪੂਣੀ, ਸੜਕਾਂ ਵੀ ਨਾ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ। ਅਸੀਂ ਜਿਹੜਾ ਟਰੈਕਟਰ ਚ ਲੈ ਕੇ ਗਏ ਨਾ, ਬਿਜਲੀ ਵਾਲੇ ਖੰਭੇ ਹੁੰਦੇ ਨਾ, ਉਹ ਸੜਕਾਂ ਦੇ ਉੱਪਰ ਰੱਖੇ ਸੀ ਤੇ ਉਹ ਸ- ਖੰਭਿਆਂ ਦੇ ਉੱਪਰ ਚਲਾ ਕੇ ਲੈ ਕੇ ਗਏ ਟਰੈਕਟਰ।
ਹੂੰ ਅੱਛਾ ਜੀ, ਠੀਕ ਆ।
ਇੰਨਾ ਮਾੜਾ ਹਾਲ ਹੋਇਆ ਪਿਆ। ਹਾਂਜੀ।
ਤੁਸੀਂ ਹੋਰ ਆਸੇ ਪਾਸੇ ਪਿੰਡਾਂ ਨੂੰ ਹੋਰ ਕੀ ਮੈਸੇਜ ਦੇਣਾ ਚਾਹੋਗੇ?
ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਨਾਲ ਰਲ ਮਿਲ ਕੇ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਈਏ ਜਿੰਨਾ ਹੋ ਸਕਦਾ।
ਹੂੰ
ਜਿੱਦਾਂ ਹੁਣ ਸਾਨੂੰ ਉਹਨਾਂ ਦਾ ਮੈਸੇਜ ਲੱਗਿਆ ਸੀ ਵੀ ਮਿੱਟੀ ਦੀ ਬਹੁਤ ਜ਼ਿਆਦਾ ਲੋੜ ਹੈ ਉੱਥੇ, ਤੇ ਇਸ ਕਾਰਨ ਆਹ ਵੇਖੋ, ਸਾਰਿਆਂ ਨੂੰ ਕੈਮਰਾਮੈਨ ਨੂੰ ਕਹਿ ਕੇ ਵਿਖਾਓ ਵੀ ਮਿੱਟੀ ਕਿਵੇਂ ਭਰੀ ਜਾਂਦੇ ਨੇ।
ਹੂੰ ਹੂੰ
ਇਸ ਤਰ੍ਹਾਂ ਨਾ ਗੱਟਿਆਂ 'ਚ ਭਰ ਕੇ ਮਿੱਟੀ ਲੈ ਕੇ ਜਾਣ ਉੱਥੇ, ਤਾਂ ਜੋ ਉਹਨਾਂ ਦਾ ਬੰਨ ਜਿਹੜਾ ਟੁੱਟਣ ਵਾਲਾ ਨਾ, ਉਹਨੂੰ ਆਪਾਂ ਬਚਾਇਆ ਜਾ ਸਕੇ। ਜੇ ਉਹ ਬੰਨ ਟੁੱਟਦਾ ਨਾ ਤੇ ਬਹੁਤ ਹੀ ਜ਼ਿਆਦਾ ਫਿਰੋਜ਼ਪੁਰ ਤੇ ਨੇ ਨਾਲ ਲੱਗਦੇ ਖੇਤਰਾਂ ਨੂੰ ਬਹੁਤ ਜ਼ਿਆਦਾ ਖਤਰਾ ਆਈ ਜਾਂਦਾ।
ਕਿਹੜਾ ਏਰੀਆ ਸੀ ਸਰਪੰਚ ਸਾਹਿਬ?
ਹਬੀਬ ਕੇ ਜੀ, ਹਬੀਬ ਕੇ ਬੰਨ।
ਹਬੀਬ ਕੇ। ਠੀਕ ਆ, ਠੀਕ ਆ।
ਹਾਂਜੀ।
ਚਲੋ ਮਿਹਰਬਾਨੀ ਸਰਪੰਚ ਸਾਹਿਬ, ਧੰਨਵਾਦ ਤੁਹਾਡਾ।